ਸਾਰਿਆਂ ਨੂੰ ਅੱਗੇ ਆਪਣੇ ਆਪਣੇ ਜਾ ਕੇ ਰਿਵਿਊ ਦਿਓ, ਲਿਖ ਕੇ ਪਾਇਓ। ਆਪਾਂ ਜਿੰਨਾ ਵੱਧ ਤੋਂ ਵੱਧ ਫਿਲਮ ਨੂੰ ਅੱਗੇ ਲਿਜਾ ਸਕਦੇ ਹਾਂ, ਬਸ ਹਿੰਮਤ ਕਰੀਏ। ਤੁਹਾਨੂੰ ਕਿੱਦਾਂ ਲੱਗੀ ਜੀ? ਤੁਸੀਂ ਪਹਿਲਾਂ ਆਪ ਦੱਸੋ। ਸੋ ਮੈਂ ਤਾਂ ਹੁਣ ਕੀ ਕਹਿਣਾ ਵਾ, ਤੁਸੀਂ ਦੇਖ ਲਿਆ ਫਿਲਮ, ਬਸ ਤੁਹਾਡਾ ਧੰਨਵਾਦ ਆ, thank you. ਸਾਰਿਆਂ ਨੂੰ ਅੱਗੇ ਆਪਣੇ ਆਪਣੇ ਜਾ ਕੇ ਰਿਵਿਊ ਦਿਓ, ਲਿਖ ਕੇ ਪਾਇਓ। ਆਪਾਂ ਜਿੰਨਾ ਵੱਧ ਤੋਂ ਵੱਧ ਫਿਲਮ ਨੂੰ ਅੱਗੇ ਲਿਜਾ ਸਕਦੇ ਹਾਂ, ਬਸ ਹਿੰਮਤ ਕਰੀਏ। ਅਸੀਂ ਜਿਹੜਾ ਕੰਮ ਕਰਨਾ ਸੀਗਾ ਉਹ ਕਰਤਾ। ਸਾਡਾ ਫਾਈਨਲ ਫਿਲਮ ਹੈ ਜਿਹੜੀ ਆਪਾਂ ਹੁਣ ਦੇਖੀ ਆ। ਸੋ ਮੈਂ ਤਾਂ ਹੁਣ ਕੀ ਕਹਾਂ, ਬਸ ਸਾਰਿਆਂ ਨੇ ਇਹਨਾਂ ਨੇ ਸਪੋਰਟ ਕੀਤੀ ਆ, ਬੜਾ ਰੱਜ ਕੇ ਮਿਹਨਤ ਕੀਤੀ ਆ। ਸਾਰਿਆਂ ਲਈ ਤਾੜੀ ਲਾ ਦਿਓ। Thank you.
ਮੈਂ ਤੁਸੀਂ ਫਿਲਮ ਦੇਖੀ ਹੈ, ਸਾਡੀ ਫਿਲਮ ਦੇ ਵਿੱਚ ਉਹ ਬੀਬੀ ਜਿਹਨੂੰ ਲੱਗਦਾ ਸੀ ਕਿ ਕੁਦਰਤ ਨੇ ਆਪ ਕੋਈ ਜਾਹੋ ਜਲਾਲ ਬਖਸ਼ ਕੇ ਭੇਜਿਆ, ਉਹ ਕਰੈਕਟਰ ਤੇ ਹੁਣ ਵਾਲਾ ਕਰੈਕਟਰ। ਮੈਨੂੰ ਪਿੱਛੇ ਖੜੀ ਕਹੀ ਜਾਂਦੀ ਸੀ, ਭਾਜੀ ਮੈਨੂੰ ਨਾ ਬੋਲਣ ਨੂੰ ਕਿਹਾ, ਮੇਰੇ ਕੋਲ ਨਹੀਂ ਬੋਲਿਆ ਜਾਣਾ। ਪਰ ਅੰਦਰ ਤੁਸੀਂ ਗੱਜਦੀ ਔਰ ਗਰਜਦੀ ਵੇਖੀ ਹੈ ਬੀਬੀ ਸਾਡੀ। ਸੋ ਮੈਂ ਸਹਿਜ ਕੌਰ ਨੂੰ ਰਿਕੁਐਸਟ ਕਰਾਂਗਾ ਕਿ ਉਹ ਆ ਕੇ ਸਹਿਜਤਾ ਦੇ ਨਾਲ ਆਪਣੀ ਗੱਲ ਕਹਿਣ ਕਿ ਇਹ ਇੱਕ ਨਵਾਂ ਜ਼ਿੰਦਗੀ ਦਾ ਐਕਸਪੀਰੀਅੰਸ ਸਹਿਜ ਕੌਰ ਦਾ ਕਿਵੇਂ ਰਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਸਭ ਦਾ, ਔਰ ਉਮੀਦ ਕਰਦੇ ਹਾਂ ਕਿ ਦਸ ਅਪ੍ਰੈਲ ਨੂੰ ਤੁਸੀਂ ਸਾਰੇ ਜਾਣੇ ਆਪਣੇ ਪਰਿਵਾਰਾਂ ਦੇ ਨਾਲ ਜਾ ਕੇ ਅਕਾਲ ਫਿਲਮ ਜ਼ਰੂਰ ਜ਼ਰੂਰ ਦੇਖੋਗੇ। ਬਹੁਤ ਬਹੁਤ ਧੰਨਵਾਦ, ਸ਼ੁਕਰ ਇੱਕ ਵਾਰੀ ਫਿਰ ਧੰਨਵਾਦ ਜੀ।
ਔਰ ਇਸ ਫਿਲਮ ਦੇ ਸਾਰੇ ਹੀ ਪਾਤਰ ਮੈਂ ਚਾਹਾਂਗਾ ਸਿਰਫ ਇੱਕ ਇੱਕ ਸੈਕਿੰਡ ਦੀ ਭਾਵੇਂ ਹਾਜ਼ਰੀ ਲਾਉਣ। ਹੈਪੀ ਰਾਏਕੋਟੀ, ਜਿੰਨੇ ਹੁਣ ਹੈਪੀ ਬਾਰੇ ਕੀ ਕਹੀਏ, ਖਤਮ ਹੋ ਜਾਂਦੇ ਲਫ਼ਜ਼ ਸਾਰੇ ਹੀ ਇਹ ਵਰਤ ਕੇ, ਸਾਡੇ ਕੋਲ ਲਫ਼ਜ਼ ਹੀ ਖਤਮ ਹੋ ਗਏ ਨੇ। ਸੋ ਇੱਕ ਇੱਕ ਬੋਲ ਜਦੋਂ ਪਿੱਛੇ ਬੈਕਡ੍ਰੌਪ ਦੇ ਵਿੱਚ ਗੂੰਜਦਾ ਸੀ, ਫਿਲਮ 'ਚ ਜਾਨ ਪੈਂਦੀ ਸੀ। ਹੈਪੀ ਜੀ।
ਭਾਈ ਮੈਂ ਕੀ ਬੋਲਾਂ ਤੁਸੀਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪੰਜਾਬੀਓ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ, ਐਡਾ ਸੋਹਣਾ ਸਿਨੇਮਾ ਮਿਲਿਆ। ਮੈਂ ਇਸ ਗੱਲ ਲਈ ਵੈਸੇ ਤਾਂ ਸਾਰੀ ਟੀਮ ਨੂੰ ਵਧਾਈ, ਪਰ ਗਿੱਪੀ ਬਾਈ ਨੂੰ ਬਹੁਤ ਖਾਸ ਤੌਰ ਤੇ ਵਧਾਈ। ਪਰਮਾਤਮਾ ਇਹਨਾਂ ਦੀ ਸੋਚ 'ਚ ਹੋਰ ਬਰਕਤ ਪਾਵੇ, ਇਹ ਤੋਂ ਹੋਰ ਸੋਹਣੀਆਂ ਸੋਹਣੀਆਂ ਫਿਲਮਾਂ ਲੈ ਕੇ ਆਉਣ। ਪਰ ਇਸ ਲਈ ਬਾਈ ਮੈਂ ਨਿਸ਼ਬਦ ਹਾਂ, ਮਤਲਬ ਮੈਂ ਬਹੁਤ ਦਿਲੋਂ ਧੰਨਵਾਦ ਕਰਦਾ ਬਾਈ ਕਿ ਇਸ ਫਿਲਮ ਦਾ ਮੈਂ ਹਿੱਸਾ। ਮੈਂ ਮੈਨੂੰ ਇਸ ਗੱਲ ਲਈ ਮਾਣ ਹੈ ਕਿ ਸ਼ੁਕਰ ਹੈ ਪਰਮਾਤਮਾ ਨੇ ਕਲਮ ਦਿੱਤੀ ਸੀ ਭਾਜੀ, ਕੰਮ ਆਈ ਕਿਤੇ। Thank you so much, thank you.
ਇੱਕ ਕਲਮ ਦਿੰਦਾ ਤੇ ਰੱਬ ਸਾਰਿਆਂ ਨੂੰ, ਵਰਤਣੀ ਕਿਸੇ ਕਿਸੇ ਨੂੰ ਆਉਂਦੀ ਹੈ। ਸੋ ਇਹ ਤੁਹਾਡੀ ਕਲਮ ਦੇ ਵਿੱਚ ਵੀ ਇੱਕ ਕਰਮ ਹੈ ਜਿਹੜਾ ਤੁਹਾਡੇ ਹੱਥੋਂ ਹੀ ਹੋ ਰਿਹਾ। ਬਹੁਤ ਸ਼ੁਕਰੀਆ ਹੈਪੀ।